ਹੁਣ ਜੁਗਾੜ ਕੀ ਕੀ ਚਾਹੀਦਾ ਬਈ ਆਪਾਂ ਨੂੰ? ਜੁਗਾੜ ਨਹੀਂ, ਮਤਲਬ ਟੂਲ ਕਿਹੜਾ ਚਾਹੀਦਾ?
ਹੁਣ ਆਪਾਂ ਖੋਲ੍ਹਣੀਆਂ ਕਲੱਚ ਪਲੇਟਾਂ।
ਜਦੀਆਂ ਕਲੱਚ ਪਲੇਟਾਂ ਨਹੀਂ ਖੁੱਲੀਆਂ।
ਪਹਿਲਾਂ ਵੇਟ ਖੋਲ੍ਹਿਆ ਸੀ, ਵੇਟ।
ਟੌਰ ਦੇਖ ਤੂੰ ਮੁੰਡੇ ਦੀ, ਅੱਜ ਪਰਨਾ ਵੀ ਨਵਾਂ ਲੈ ਕੇ ਆਇਆ ਚੋਬਰ।
ਵਾਹ।
ਹਾਂ।
ਨਾ ਤੂੰ ਨਵਾਂ।
ਬੜਾ ਖਿਜਿਆ ਜਿਹਾ ਪਿਆ ਚ। ਲੈ ਲੈ, ਨਾਲੇ ਮੁਸਕਰਾਹਟ ਆ ਗਈ ਮੂੰਹ ਤੇ। ਆ ਤੇਰਾ, ਤੇਰਾ।
ਆ ਓਏ।
ਹਾਂ, ਜ਼ੋਰ ਜ਼ੋਰ ਪਰ ਰੱਖਿਆ ਜਾਣਾ।
ਜ਼ੋਰ
ਆ ਫੜ ਵਿੱਚ ਮਾੜਾ ਜਿਹਾ।
ਥੱਲੇ ਫੜ ਕੇ ਰੱਖ, ਪੈਰ ਦਾ ਜ਼ੋਰ।
ਇਹਨੂੰ ਤਾਂ ਮੈਂ ਹਿੱਲਣ ਨਾ ਦਵਾਂ। ਇੱਦਾਂ ਖੋਲ੍ਹੇ ਜਾਂਦੇ ਆ ਨਟ।
ਹਾਂ।
ਇਹ ਤੇਰੇ ਵਾਲੇ ਮੋਟਰਸਾਈਕਲ ਦਾ ਕੋਈ ਸਮਾਨ ਸਮੂਨ ਪਿਆ ਘਰੇ ਮਾੜਾ ਮੋਟਾ?
ਦੇਖਣਾ।
ਮੇਰੇ ਵਾਲੇ ਸਪਲੈਂਡਰ ਦਾ ਕਿੰਨਾ ਸਮਾਨ ਪਿਆ ਬੋਰੇ 'ਚ? ਇੰਡੀਕੇਟਰ ਕਿੰਨਾ ਕੁ ਪਿਆ ਵਾ? ਮਰਗਾੜ ਮਰਗੂਟ। ਖੋਲ੍ਹ ਦੇ ਤੇ ਸਾਡੇ ਹਿੱਲਣਾ ਨਹੀਂ। ਖੋਲ੍ਹ। ਅੱਛਾ, ਇੱਧਰੋਂ ਨਹੀਂ ਹਿੱਲਣਾ ਹੈ। ਚਲੋ। ਉਹ ਦੇਖੀ। ਹੁਣ ਇੱਥੇ ਗਰਾਰੀ ਆ ਗਈ। ਚਲੋ। ਆ ਚੱਕ ਪਰੇ ਕਰ, ਆ ਪਰੇ ਕਰ ਦੂੰ।
ਪਲੇਟ ਚੱਕ ਲਈ।
ਲੈ ਇੱਥੇ ਆ ਗਈ, ਬਚਾਅ ਹੋ ਗਿਆ ਉਹਦਾ।
ਇੱਥੇ ਥੋੜ੍ਹਾ ਰੱਖੀ।
ਉਹਦਾ ਬਚਾਅ ਆ ਗਿਆ।
ਮੈਂ ਤੇ ਦੇਖਿਆ ਹੀ ਨਹੀਂ ਪਹਿਲਾਂ।
ਚਲੋ, ਬੜੇ ਹੋਣੇ, ਛੋਟੀ ਛੋਟੀ ਬਾਤ ਹੈ, ਇੱਥੇ ਲੱਗੀ। ਇਹ ਮੋਟਰਸਾਈਕਲ 'ਚ ਕਿੰਨੇ ਦਿਨਾਂ 'ਚ ਹੋ ਜਾਊ ਆਪਣਾ ਕੰਪਲੀਟ ਹੋਏ? ਕਿੰਨੇ ਦਿਨਾਂ 'ਚ ਹੋ ਜਾਊ ਕੰਪਲੀਟ?
ਕਰ ਦਿੰਦੇ ਆਪਾਂ 2 ਦਿਨਾਂ 'ਚ।
2 ਦਿਨ? ਚਲ ਵੀ 5 ਦਿਨ ਮੰਨ ਕੇ ਚੱਲਦੇ ਆਂ। ਬਸ ਸਟਿੱਕਰ ਸੁੱਕਰ ਹੌਲੀ ਹੌਲੀ ਮਜ਼ੇ ਨਾਲ ਕਰਾਂਗੇ ਇੱਥੇ।
ਹੌਲੀ ਹੌਲੀ ਕਰੀਏ।
5 ਦਿਨ। ਕੈਮਰਾਮੈਨ ਵੀ ਸਾਨੂੰ ਚਾਹੀਦਾ ਹੁਣ, ਠੀਕ ਹੈ? ਠੀਕ ਹੈ ਕੈਮਰਾਮੈਨ?
ਠੀਕ ਹੈ।
ਚਲੋ 9 ਵਜੇ ਪਹੁੰਚਿਓ ਫਿਰ ਇੱਥੇ।
ਕੋਈ। ਜਿਹੜੀ ਮੈਂ ਤੈਨੂੰ ਟਰੇ ਜਿਹੀ ਲਿਆ ਕੇ ਦਿੱਤੀ ਆ, ਉਹ ਕਿੱਥੇ ਗਈ?
ਟਾਈਮ ਨਹੀਂ ਲੱਗਾ।
ਇਹ ਸਮਾਨ ਇੱਥੇ ਰੱਖੀ ਚੱਲ ਬਈ। ਟੂਲ ਦੀ ਥੋੜ੍ਹੀ ਜਿਹੀ ਕਮੀ ਆ ਆਪਣੇ ਕੋਲ, ਪਰ ਕੋਈ ਨਾ ਕੋਈ ਜੁਗਾੜ ਲਾ ਰਹੇ ਆਪਾਂ। ਲੈ ਵੀ ਇੱਥੇ ਰੱਖ ਲਾ ਸਮਾਨ। ਆ ਵਧੀਆ ਬੱਚੇ ਥੱਲੇ ਦੋ।
ਬੈਟਰੀ 9% ਰਹਿ ਗਈ ਆ।
ਉਹ ਵਿੱਚ ਹੀ ਰਹਿਣ ਦੇ।
ਮੈਂ ਕਹਿੰਦਾ ਬਥੇਰਾ ਮਜ਼ਬੂਤ ਹੈ ਇਹਦੇ।
ਉਹਨੂੰ ਰਹਿਣ ਦੇ, ਵਿੱਚ ਹੀ ਦਿੰਦਾ ਨਾ।
ਵਿੱਚੇ ਰਹਿਣ ਦੇ ਉਹ।
ਖਾਨੇ ਬੜੇ ਸੀ।
ਖਾਨੇ ਬਣਾ ਕੇ ਰੱਖਣੇ ਆ।
ਉਹ ਲੱਡੂ ਪਾਉਣੇ ਆਪਾਂ, ਲੱਡੂ ਵੰਡਣੇ ਆ।
ਦੇਖ ਤਾਂ ਫੇ ਵਿਟਾਮਿਨ ਬੀ।
ਪਵਨ ਦੇ ਲੱਡੂ ਆਏ ਸੀ।
ਉਹ ਚਾਚੇ ਦੇ ਲੱਡੂ ਆਏ ਸੀ।
ਲੈ, ਹੁਣ ਇਹਨੂੰ ਵੀ ਸੱਟ ਨਾਲ ਹੀ ਖੋਲਣੀ ਆ।
ਸੱਟ ਕਿਉਂ ਮਾਰਨੀ ਚਾਚੇ? ਜੇ ਆਪਣਾ ਇੱਥੇ ਸੱਟ।
ਨਹੀਂ, ਆਹ ਨਟ ਖੋਲਣਾ।
ਲੈ ਖੋਲੋ ਪ੍ਰਧਾਨ, ਇਹ ਸੱਟ ਮਾਰ ਕੇ ਚਲੋ। ਉਹ ਤੇਰਾ ਟੂਲ ਚਾਹੀਦਾ ਆਪਣੇ ਕੋਲ। ਚੱਲ, ਚੱਲ, ਹੱਥ ਨਾਲ, ਹੱਥ ਤੇ ਨਾ ਛੱਡ ਦੇ। ਆਪਾਂ ਸਾਰੇ ਪੈਸੇ ਜਿੰਨੇ ਲੱਗੇ ਮੋਟਰਸਾਈਕਲ ਤੇ ਉਹ ਵੀ ਦੱਸਣੇ ਆ, ਇਹ ਵੀ ਦੱਸਣਾ ਆਪ।
ਓਏ, ਮੇਰੀ ਗੱਲ ਸੁਣ, ਇੱਧਰ ਖੜ ਕੇ ਗੱਲ ਸੁਣ ਮੇਰੀ, ਇੱਧਰ ਇਹ ਕੀ ਖਾ ਕੇ ਆਈ ਆ?
ਆ ਖੋਲ ਲੈਂਦੇ ਫਿਰ ਨਟਾਂ ਵਾਲੇ। ਨਟ ਖੋਲ ਲਈਏ।
ਇੱਧਰ ਮੂੰਹ ਕਰ ਪਹਿਲਾਂ। ਇਹ ਕੀ ਖਾ ਕੇ ਆਈ ਆ? ਕਿਹੜੀ ਚੀਜ਼ੀ?
ਜੀਜੀ।
ਹਾਂ, ਕੀ ਕਰਦੇ ਆ ਹੁਣ?
ਨਹੀਂ ਵੀ, ਆਹ ਗੁੱਟੀ ਨਹੀਂ ਕਰੋ।
ਹਾਂ, ਕੀ ਕਰਦੇ ਆ ਡੇ?
ਇਹ ਆਪਾਂ ਗਰਾਰੀ ਖੋਲਣੀ ਆ। ਕਲੱਚ ਪਲੇਟਾਂ ਖੋਲ ਦਿੱਤੀਆਂ ਆ।
ਅੱਛਾ, ਅੱਛਾ।
ਇਹ ਗਰਾਰੀ ਰਹਿ ਗਈ ਸੀ।
ਅੱਛਾ।
ਇਹ ਹੁਣ ਆਪਾਂ ਨੂੰ ਔਖਾ ਹੋ ਜਾਣਾ ਖੋਲਣਾ। ਹਾਂਜੀ।
ਲੈ।
ਜੀਜੀਆਂ ਖਾਧੀਆਂ? ਤੇ ਸਾਡੇ ਲਈ ਲੈ ਕੇ ਨਹੀਂ ਆਇਆ ਤੂੰ?
ਫੱਟਾ ਲਾ।
ਸਾਡੇ ਲਈ ਨਹੀਂ ਲੈ ਕੇ ਆਇਆ ਤੂੰ? ਨਹੀਂ। ਰੁਕ ਜਾ, ਰੁਕ ਜਾ। ਤੈਨੂੰ ਮੈਂ ਦੱਸਦਾ ਇਹ ਫੇਰ। ਇਹ
ਕੀ ਲੈਣ ਭੇਜਿਆ ਇਹਨੂੰ? ਫੱਟਾ?
ਜੀਆਂ।
ਫੱਟਾ? ਹਾਂ, ਤੇ ਆ ਗਿਆ ਫੱਟਾ। ਉਹ ਮੇਰੀ ਗੱਲ ਸੁਣ, ਅੱਛਾ, ਉਹ ਵੀਡੀਓ ਬਣਦੀ ਨਹੀਂ ਸੀ?
ਹੁਣ ਦੇਖ।
ਦੇਖਾਂ।
ਦੇਖ।
ਇੱਧਰ, ਇੱਧਰ, ਇੱਧਰ।
ਪਾ ਸੁੱਖੇ ਪਾ ਨੂੰ, ਸੁੱਖੇ ਪਾ ਨੂੰ, ਸੁੱਖੇ ਪਾ ਨੂੰ।
ਇੱਧਰ। ਓ ਮੈਂ, ਓ ਮੈਂ, ਓ ਮੈਂ ਬਹਿਣਾ। ਚੱਲ ਅੱਗੇ ਨੂੰ ਹੋ, ਮੈਂ ਵੀ ਬਹਿਵਾਂ। ਇੱਧਰ ਬਹਿ ਜਾ, ਹਾਂ।
ਚੱਲੀਏ।
ਡੱਬਾ ਚੱਲ ਗਿਆ ਘਰ ਨੂੰ ਤੁਹਾਡਾ?
ਅੱਛਾ, ਖੁੱਲ ਗਿਆ। ਤੈਨੂੰ ਚੱਕਰ ਚ ਹੁਣ ਤਾਂ।
ਉਹ ਕੈਂਟਰ ਨੂੰ। ਪਾਪਾ ਚੱਲ ਗਿਆ, ਪਾਪਾ ਚੱਲ ਗਿਆ ਘਰ ਨੂੰ। ਪਾਪਾ ਕਿਹੜਾ ਕਹੂਗਾ? ਮੈਂ ਤੈਨੂੰ ਪਤਾ ਕਿਹਾ।
ਅੱਛਾ।
ਸਾਡੇ ਪਾਪੇ ਨੂੰ ਸਾਡੇ ਕੋਲ ਬਹਿ ਕੇ।
ਆਹੋ, ਹੈਂ?
ਭਰਾਵਾ, ਪਾਪੇ ਨੂੰ ਨਹੀਂ ਮੈਂ।
ਚਾਚੀ ਵੀ ਇਸ ਤੋਂ ਬਾਅਦ ਨਹੀਂ ਆਉਂਦੀ ਗਰਾਰੀ। ਆਹ ਗਰਾਰੀ ਲੜਕਾ ਦੇ ਚਾਚੀ। ਇੱਥੇ ਰੱਖ ਕੇ ਨਟ ਹੈ।
ਅੱਛਾ, ਮਠਾਈਆਂ ਚੱਲ ਰਹੀਆਂ ਇੱਥੇ।
ਆਹੋ, ਆ ਦੇ।
ਕੀ ਕੀ ਆ? ਆ ਚਾਰ ਗੁਲਾਬ ਜਾਮਣਾ, ਇੱਕ ਰਸਗੁੱਲਾ, ਆ ਬਰਫੀ, ਆਹ, ਉਹ ਆਹ ਕੀ ਆ? ਆਹ ਕੀ?
ਚਮਚਮ ਹੈ ਪੁੱਤ।
ਚਮਚਮ। ਤੇ ਆਹ ਗੋਲਾ ਜਿਹਾ?
ਇਹ ਗੁੱਲੂ।
ਦੱਸ।
ਲੈ ਜਾ।
ਇਹ ਬੇਸਣ ਵਾਲੀ ਬਰਫੀ ਆ, ਲੱਡੂ, ਆਹ ਲੱਡੂ, ਆਹ
ਓਏ, ਇਹ ਤਾਂ ਸਾਡਾ ਜ਼ੋਰ ਦੂਜੀ। ਲੱਗਾ ਹਾ। ਲੱਡੂ ਲੁੱਡੂ ਛੱਡ। ਆਹ ਕਿੰਨੇ ਦਿਮਾਗ ਨਾਲ ਖੋਲੀ ਜਾ ਰਹੀ ਹੈ।
ਬਹਿ ਜਾ।
ਜੇ ਪਹਿਲਾਂ ਖੋਲ ਦਿੰਦੇ ਡੇ, ਫਿਰ ਸੌਖੀ ਖੁੱਲ ਜਾਣੀ ਸੀਗੀ।
ਜਿਹੜਾ ਤੈਨੂੰ ਆਉਂਦਾ।
ਜੇ ਪਹਿਲਾਂ ਖੋਲ ਦਿੰਦੇ, ਸੌਖੀ ਖੁੱਲ ਜਾਣੀ ਸੀ।
ਆਹੋ।
ਚੱਲ ਚਾਚੇ, ਉਧਰ ਘੁਮਾ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਕੰਮ ਸਾਰੇ ਬੱਲੀਏ ਨੀ।
ਆ ਜਾ। ਇੱਥੇ ਆ ਜਾ।
ਇੱਕ ਮਿੰਟ, ਇੱਧਰ ਘੁਮਾ ਮਾੜਾ, ਬੈਕ, ਬੈਕ, ਬੈਕ ਜਾ, ਬੈਕ, ਬੈਕ, ਬੈਕ ਕਰੋ। ਚੱਲ।
ਹੌਲੀ, ਹੌਲੀ, ਹੌਲੀ।
ਕੰਮ ਸਾਰੇ ਬੱਲੀਏ ਨੀ, ਨਾ, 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 ਨਾ।
ਜੇ ਕੋਈ ਮਿਸਤਰੀ ਹੁੰਦਾ ਫਿਰ ਬਾਹਲੀ ਛੇਤੀ ਖੁੱਲ ਜਾਣੀ।
ਆਪਾਂ ਮਿਸਤਰੀ ਹੀ ਆ, ਦੱਸ। ਚੱਲ, ਲੈ ਤਾਂ ਵੱਡੀਆਂ ਵੱਡੀਆਂ ਗਰਾਰੀਆਂ ਖੋਲ੍ਹਤੀਆਂ ਸੱਜਣਾ। ਆਪਾਂ ਚਾਹੀਦਾ ਹੁਣ ਪੈਟਰੋਲ।
ਸਾਡਾ ਕੁੱਕੜਿਆਂ ਨੂੰ? ਹੈਂ?
ਕੀ ਚਾਹੀਦਾ?
ਕੁੱਕੜਿਆਂ ਨੂੰ?
ਪੈਟਰੋਲ।
ਪੈਟਰੋਲ।
ਕੁੱਕੜਿਆਂ?
95 rupees per litre.
Petrol ਕੀ ਕਰਨਾ,
अब उनको ये नट खोलना चाहिए चाचू। ये नट खोलना चाहिए।
ਨੋਜੀਆਂ, ਨੋਜੀਆਂ। ਹੈਂ? ਦਿਖਾ ਇੱਧਰ, ਇੱਧਰ ਦਿਖਾਈਂ, ਇੱਧਰ ਦਿਖਾਈਂ। ਓ।
ਆਹ ਦੇ, ਆਹ ਨਟ ਖੋਲ੍ਹਣਾ।
ਆਹ ਦੇਖੀਂ, ਆਹ ਕੀ ਆ?
ਇੱਕ ਆਹ ਖੋਲ੍ਹਣਾ।
ਨਿਬਰੀਆਂ, ਨੋਜੀਆਂ।
ये वाला?
ਨਹੀਂ, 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 ਇੱਥੇ ਬਹਿ ਜਾ। ਆਹੋ। ਇੱਥੋਂ ਵਧੀਆ ਦੀਂਹਦਾ ਆ।
ਖੁੱਲ ਗਿਆ। ਕੰਮ ਸਾਰੇ ਬੱਲੀਏ ਨੀ ਦੋ ਨੰਬਰ।
ਕਿਹੜੇ ਹਲਵਾਈ ਦਿਓਂ ਲਿਆਂਦੀ?
ਇਹ ਪਵਨ, ਪੰਮਾ ਹਲਵਾਈ।
ਤੈਨੂੰ ਤਾਂ ਪਿਲਾ ਦਊ ਉਹ।
ਪੰਮੇ ਹਲਵਾਈ ਦਿਓਂ ਲਿਆਂਦੀ।
ਲਿਆ। ਇੱਧਰ ਲਿਆ, ਇੱਧਰ ਆ, ਇੱਧਰ ਲਿਆ, ਇੱਧਰ ਆ। ਇਹ ਆ ਲੈ ਬੈਠਾ, ਆ ਲੈ।
ਐ ਨਹੀਂ ਜੁਗਾੜ।
ਕਹਿ ਤੂੰ ਵੀ।
ਕੀ? ਹੈਂ, ਹੈਂ?
ਕਿਹੜੀ ਛੱਡਦਾ ਇੱਥੇ ਦੂਜੇ ਗੱਲ ਹੋ ਜਾਵੇ।
ਤੇਰੇ ਮਾਰਿਆ ਨਾ?
ਨਿਕਲ ਜੂ ਬਾਹਰ।
ਤੇ ਮਾਰਿਆ ਨਾ? ਤਾਈਓ ਦੌੜ ਗਿਆ ਨਾ? ਕਾਹਦੇ ਮਾਰਿਆ ਤੈਂ ਉਹਦੇ?
ਕਿਹਦੇ?
ਮੋਰ ਦੇ।
ਕੀ ਪੀਤੇ ਨੇ ਮਾਰਿਆ?
ਹੋਰ ਕੀ।
ਪੀਤੇ? ਮੋਰ ਦੇ ਮਾਰਿਆ? ਕਿੱਥੇ ਮਾਰਿਆ? ਡੈਡਾ ਕੰਮ ਕਰਦਾ ਉਧਰ ਜੀ, ਆਪਾਂ ਉਹਨੂੰ ਚਾਚੇ ਨੂੰ ਕਹਿ।
ਰਹਿਣ ਦੇ, ਗਰਮ ਆ ਪਾਣੀ।
ਪਾਪਾ, ਇਹਨੂੰ ਲਾਈਟ ਗਈ ਤਾਂ।
ਹੂੰ। ਤੈਤ ਕੀ ਹੁੰਦੀ ਪੁੱਤ?
ਲਾਈਟ ਗਈ? ਅੱਛਾ, ਕਦੋਂ ਗਈ?
ਉਦੋਂ।
ਇੱਕ ਲੱਤ
ਹੋਰ ਫੋਨਾਂ 'ਚ ਯਾਰ ਸਾਰੇ ਫੀਚਰ ਆ ਜਾਣ, ਮੈਮਰੀ ਫੁੱਲ ਦਾ ਨਹੀਂ ਆਉਣਾ ਚਾਹੀਦਾ।
ਉਹ ਤਾਂ ਗਾਂਹ ਦੀ ਗਾਂਹ।
ਫੁੱਲ ਕਰਕੇ ਹੁਣ ਕੱਟ ਕਰਕੇ ਹਟੇ।
ਮਾੜਾ ਫਲੈਸ਼ ਗਾਇਆ ਇਹਦੇ ਨਾਲ
ਤਾਂ ਹੀ ਨਹੀਂ ਦੂਜਾ ਹੋਇਆ, ਵੀਡੀਓ ਵਿਚਲੀ ਦਿਸੀ।
ਪਾਣੀ ਨਹੀਂ ਮਿਲਣਾ।
ਗਰਮ ਆ, ਗਰਮ ਆ।
ਨਿਕਲ ਗਿਆ ਬਾਹਰ ਬਸ। ਚਾਚੇ, ਉਹ ਤਾਂ ਹਿੱਲ ਤਾਂ ਗਈ ਆ, ਹੁਣ ਇਹ ਅੱਧੀ ਆ ਜਾਣੀ ਬਾਹਰ।
ਪਾਣੀ।
ਇੰਜਣ ਹੁਣ ਲਾ ਦੇ, ਆਪੇ ਆ ਜਾਣਾ ਬਾਹਰ। ਇੰਜਣ ਚੱਕ ਦੇ, ਆ ਜਾਣਾ ਬਾਹਰ, ਹੁਣ ਹਿੱਲ ਤਾਂ ਗਈ ਆ ਆਪਣੀ ਜਗ੍ਹਾ ਤੋਂ। ਆਹ ਦੇ। ਲੈ। ਦੇਖੀ, ਚੁੰਡੀ ਨਾ ਵੱਢ ਹੋ ਜਾਵੇ ਮੇਰੇ ਚ। ਚੱਲ ਚੱਕ। ਚੱਲ। ਇੱਧਰ ਤੇ ਇੱਧਰਲੇ ਪਾਸੇ ਚੱਕ ਮਾੜਾ ਜਿਹਾ, ਚੱਲ। ਇੱਕ ਨੂੰ ਕੀ ਇੱਥੇ ਕੋਈ ਗੱਲ।
ਇੱਕ ਮਿੰਟ।
ਚੱਲ ਆ ਜਾ, ਇੱਧਰ ਆ ਜਾ।
ਇਹਨੂੰ ਜੁਗਾੜ ਲੱਗਾ ਆ ਨਾ ਉਹਦੀ।
ਬਸ ਹੋ ਜਾਣਾ, ਚੱਕ ਹੁਣ।
ਦੂਜੀ ਹੋਈ ਆ।
ਰਹਿਣ ਦੇ, ਹੁਣ ਰੱਖ ਦੇ ਉੱਥੇ ਵਿੱਚ, ਰੱਖ ਦੇ ਬਾਲਟੀ ਦੇ, ਬਾਲਟੀ ਰੱਖ ਦੇ।
ਮੁੜ ਕੇ ਸੀਲ ਵੀ ਲਿਆਉਣੀ ਪੈਣੀ ਹੈ।
ਹੈਂ?
ਇਹ ਸੀਲ ਵੀ ਲਿਆਉਣੀ ਪੈਣੀ ਹੁਣ।
ਸੀਲ ਮੰਗਾਈ ਉਹ ਤਾਂ ਹੈ ਆਪਾਂ।
ਹੈਗੀ ਆ?
ਸਾਰੀ ਕਿੱਟ ਹੀ ਮੰਗਾਈ ਆ।
ਆਹੋ, ਆਹੋ, ਆਹੋ।
ਸੀਲ ਕਿੱਟ।
ਇਹਨਾਂ ਨਾਲ ਇੱਕ ਮਿੰਟ, ਇੱਕ ਸੂਆ ਜਿਹਾ ਹੋਣਾ ਇੱਥੇ। ਦੇਖੀ ਬੜਾ ਪ੍ਰੇਮੀ, ਛੱਡੀਆਂ ਤੇ ਨਾਲ ਵਧੀਆ ਇਹਨਾਂ ਨੂੰ ਕੱਢਣ ਵਾਲਾ।